ਵੈਸੇ ਤੁਹਾਨੂੰ ਸਭ ਨੂੰ ਪਤਾ ਏ, ਇਹ ਫੋਟੋ ਬਾਬਾ ਜੋਰਾਵਰ ਸਿੰਘ ਜੀ ਦੀ, ਬਾਬਾ ਫਤਿਹ ਸਿੰਘ ਜੀ ਦੀ ਆ। ਕਿਤਨਾ ਸੱਤ ਸਾਲ ਔਰ ਨੌਂ ਸਾਲ ਦੀ ਉਮਰ ਦੇ ਅੰਦਰ ਇਹਨਾਂ ਨੇ ਇੰਨੀ ਵੱਡੀ ਮਹਾਨ ਸ਼ਹਾਦਤ ਨੂੰ ਪ੍ਰਾਪਤ ਹੋਏ, ਪਰ ਈਣ ਨਹੀਂ ਮੰਨੀ, ਧਰਮ ਨਹੀਂ ਬਦਲਿਆ ਔਰ ਸਿਦਕ ਨਹੀਂ ਹਾਰਿਆ। ਪਰ ਕਿਆ ਤੁਹਾਨੂੰ ਇਹ ਵੀ ਪਤਾ ਹੈ ਕਿ ਹੁਣ ਪੂਰੇ ਦੇਸ਼ ਦੇ ਅੰਦਰ, ਅੱਜ ਦੇਸ਼ ਨੂੰ ਆਜ਼ਾਦ ਹੋਏ ਪਚੱਤਰ ਸਾਲ ਹੋ ਗਏ, ਇਹਨਾਂ ਦਾ ਨਾਮ ਨਹੀਂ ਲਿਆ ਕਿਸੇ ਨੇ ਵੀ। ਇਹ ਤੁਸੀਂ ਵੀ ਅੰਦਰੋਂ ਜਾਣਦੇ, ਸੱਚੀ ਗੱਲ ਦਾ ਤੁਹਾਨੂੰ ਵੀ ਪਤਾ ਹੈ। ਪਰ ਹੁਣ ਭਾਰਤ ਦੀ ਸਰਕਾਰ ਦੇਸ਼ ਦੇ ਅੰਦਰ ਇੱਕ ਨੈਸ਼ਨਲ ਡੇ, ਰਾਸ਼ਟਰੀ ਦਿਵਸ ਮਨਾਉਣ ਜਾ ਰਹੀ ਹੈ ਇਹਨਾਂ ਸਾਹਿਬਜ਼ਾਦਿਆਂ ਨੂੰ ਸਮਰਪਿਤ ਕਰਕੇ, ਵੀਰ ਬਾਲ ਦਿਵਸ, ਜਿਹੜਾ ਕਿ ਸਾਹਿਬਜ਼ਾਦਿਆਂ ਨੂੰ ਸਮਰਪਿਤ ਕੀਤਾ ਗਿਆ ਹੈ। ਔਰ ਤੁਹਾਨੂੰ ਪਤਾ ਇੱਥੇ ਕੀ ਹੋਣ ਜਾ ਰਿਹਾ ਹੈ? ਪੂਰੇ ਦੇਸ਼ ਦੇ ਪੰਦਰਾਂ ਲੱਖ ਸਕੂਲਾਂ ਦੇ ਅੰਦਰ ਸਤਾਨਵੇਂ ਲੱਖ ਟੀਚਰਾਂ, ਛੱਬੀ ਕਰੋੜ ਚੁਤਾਲੀ ਲੱਖ ਬੱਚੇ ਅਸੈਂਬਲੀ ਦੇ ਅੰਦਰ ਸਾਹਿਬਜ਼ਾਦੇ ਦੇ ਇਤਿਹਾਸ ਨੂੰ ਸੁਣਨ ਜਾ ਰਹੇ ਨੇ ਔਰ ਉੱਥੇ ਇੱਕ ਪ੍ਰਦਰਸ਼ਨੀ ਲਗਾ ਕੇ ਉਹਨਾਂ ਨੂੰ ਦੱਸਿਆ ਜਾ ਰਿਹਾ ਸਾਹਿਬਜ਼ਾਦੇ ਕੌਣ। ਸਾਰੇ ਬੱਚਿਆਂ ਲਈ ਮੈਂਡੇਟਰੀ ਕੀਤਾ ਗਿਆ ਸੀਬੀਐਸਈ ਵੱਲੋਂ, ਇਹਨਾਂ ਤੇ ਐਸੇ ਲਿਖੇ ਜਾਣਗੇ, ਇਹਨਾਂ ਤੇ ਕੁਇਜ਼ ਕੰਪੀਟੀਸ਼ਨ ਕੀਤੇ ਜਾਣਗੇ ਔਰ ਇਹ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੋ ਕੇ ਆਪਣਾ ਅਗਲਾ ਸਾਲ ਕਿਵੇਂ ਮਨਾਉਣਗੇ, ਐਸਾ ਇੱਕ ਕੈਲੰਡਰ ਤਿਆਰ ਕੀਤਾ ਜਾਊਗਾ। ਔਰ ਇਹਨਾਂ ਨੇ ਸਾਹਿਬਜ਼ਾਦਿਆਂ ਦੀ ਇਸ ਲਾਸਾਨੀ ਸ਼ਹਾਦਤ ਤੋਂ ਕੀ ਸਿੱਖਿਆ ਹੈ ਔਰ ਕੀ ਉਹ ਆਪਣਾ ਪ੍ਰੋਮਿਸ ਕਰ ਰਹੇ ਆ, ਕਿਹਦਾ ਕਰ ਰਹੇ ਸਾਹਿਬਜ਼ਾਦਿਆਂ ਨਾਲ, ਇਹ ਸਾਰੇ ਸਕੂਲਾਂ ਨੂੰ ਮੈਂਡੇਟਰੀ ਕੀਤਾ ਹੈ। ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਖਾਲੀ ਸਕੂਲ ਹੀ ਨਹੀਂ, ਦੇਸ਼ ਦੇ ਬਿਆਲੀ ਹਜ਼ਾਰ ਯੂਨੀਵਰਸਿਟੀ, ਕਾਲਜ ਔਰ ਮੈਡੀਕਲ ਕਾਲਜਾਂ ਨੂੰ ਵੀ ਮੈਂਡੇਟਰੀ ਕੀਤਾ ਗਿਆ ਹੈ ਸਾਰਾ। ਉੱਥੇ ਵੀ ਫਿਜ਼ੀਕਲ ਰੂਪ ਅੰਦਰ ਔਰ ਡਿਜੀਟਲ ਰੂਪ ਅੰਦਰ ਪ੍ਰਦਰਸ਼ਨੀ ਲਗਾਈ ਜਾਏਗੀ। ਇਹੀ ਨਹੀਂ, ਦੇਸ਼ ਦੇ ਛਿਹੱਤਰ ਸੌ ਪੈਟਰੋਲ ਪੰਪ ਔਰ ਸੀਐਨਜੀ ਸਟੇਸ਼ਨਾਂ ਤੇ ਵੀ ਇਹਦੀ ਪ੍ਰਦਰਸ਼ਨੀ ਲੱਗੇਗੀ, ਦੱਸਿਆ ਜਾਏਗਾ ਇਹ ਸਾਹਿਬਜ਼ਾਦੇ ਕੌਣ ਨੇ। ਦੇਸ਼ ਦੇ ਇੱਕ ਸੌ ਸੈਂਤੀ ਏਅਰਪੋਰਟਾਂ ਦੇ ਉੱਤੇ ਪ੍ਰਦਰਸ਼ਨੀ ਲੱਗੇਗੀ, ਡਿਜੀਟਲ ਔਰ ਫਿਜ਼ੀਕਲ, ਤੇ ਦੱਸਿਆ ਜਾਏਗਾ ਇਹ ਸਾਹਿਬਜ਼ਾਦੇ ਕੌਣ ਨੇ। ਦੁਨੀਆ ਭਰ ਦੇ ਇੱਕ ਸੌ ਬਾਈ ਦੇਸ਼ਾਂ ਦੇ ਅੰਦਰ ਅੰਬੈਸੀ ਅੰਦਰ ਔਰ ਇੱਕ ਸੌ ਦਸ ਕਾਉਂਸਲੇਟ ਅੰਦਰ ਇਹਦੀ ਇੱਕ ਹਫ਼ਤੇ ਤੱਕ ਪ੍ਰਦਰਸ਼ਨੀ ਲੱਗੂਗੀ ਤੇ ਦੱਸਿਆ ਜਾਊਗਾ ਇਹ ਸਾਹਿਬਜ਼ਾਦੇ ਕੌਣ ਨੇ। ਔਰ ਇਹੀ ਨਹੀਂ, ਦੇਸ਼ ਦੇ ਸੱਤਰ ਮੰਤਰੀ ਅਲੱਗ-ਅਲੱਗ ਭਾਸ਼ਾਵਾਂ ਦੇ ਅੰਦਰ ਆਪਣੇ ਲੋਕਾਂ ਨੂੰ ਵੀਡੀਓ ਬਣਾ ਕੇ ਜਾਣਕਾਰੀ ਦੱਸਣਗੇ ਕਿ ਸਾਹਿਬਜ਼ਾਦਿਆਂ ਦਾ ਲਾਸਾਨੀ ਸ਼ਹਾਦਤ ਔਰ ਇਤਿਹਾਸ ਕੀ ਆ। ਸੋਚ ਸਕਦੇ ਜੇ, ਮਲਿਆਲਮ, ਬੰਗਾਲੀ, ਭਾਵੇਂ ਕੋਈ ਕਸ਼ਮੀਰੀ ਬੋਲਦਾ ਹੋਵੇ, ਭਾਵੇਂ ਕੋਈ ਤੇਲਗੂ ਬੋਲਦਾ ਹੋਵੇ, ਭਾਵੇਂ ਉਹ ਜੰਮੂ ਕਸ਼ਮੀਰ ਚ ਹੋਵੇ, ਭਾਵੇਂ ਤ੍ਰਿਪੁਰਾ ਚ ਹੋਵੇ, ਭਾਵੇਂ ਮਨੀਪੁਰ ਚ ਹੋਵੇ, ਦੇਸ਼ ਦੇ ਹਰ ਬੱਚੇ ਨੂੰ ਜਨ ਜਨ ਤੱਕ ਸਾਹਿਬਜ਼ਾਦਿਆਂ ਦਾ ਨਾਮ ਪਹੁੰਚੇਗਾ, ਕਿਉਂਕਿ ਭਾਰਤ ਸਰਕਾਰ ਰਾਸ਼ਟਰੀ ਦਿਵਸ ਮਨਾ ਰਹੀ ਹੈ ਨਾ ਸਾਹਿਬਜ਼ਾਦਿਆਂ ਦੇ ਨਾਮ ਤੇ, ਰਾਸ਼ਟਰੀ ਦਿਵਸ। ਔਰ ਅਸੀਂ ਅੱਜ ਇਸ ਗੱਲ ਦਾ ਧੰਨਵਾਦ ਕਰਦੇ ਹਾਂ ਸਰਕਾਰ ਦਾ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ। ਮੇਰੇ ਵੀਰੋ, ਕਿਸੇ ਆਪਣੇ ਅੰਦਰੋਂ ਝਾਕ ਕੇ ਦੇਖਿਓ ਜੇ, ਕਿਸੇ 'ਚ ਹਿੰਮਤ ਨਹੀਂ ਸੀ ਪਚੱਤਰ ਸਾਲਾਂ 'ਚ ਸਾਹਿਬਜ਼ਾਦਿਆਂ ਦੇ ਪ੍ਰਤੀ ਐਸੀ ਭਾਵਨਾ ਔਰ ਐਸਾ ਪਿਆਰ ਰੱਖਣ ਦੀ, ਐਸਾ ਵਿਸ਼ਵਾਸ ਰੱਖਣ ਦੀ। ਕੇਵਲ ਇੱਕ ਮਾਂ ਦੇ ਪੂਤ 'ਚ ਹਿੰਮਤ ਆਈ ਆ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ 'ਚ। ਯਾਦ ਰੱਖਿਓ, ਬਸ ਤੁਹਾਨੂੰ ਯਾਦ ਕਰਾਉਣ ਨੂੰ ਗੱਲ ਚੇਤੇ ਕਰਾਈ ਆ। ਤੇ ਵੀ ਮੇਰੇ ਵੀਰੋ, ਆਪਾਂ ਸਮਰਪਿਤ ਇਹਨਾਂ ਨੂੰ ਆ, ਸਾਹਿਬਜ਼ਾਦਿਆਂ ਨੂੰ ਆ, ਆਪਾਂ ਸਮਰਪਿਤ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਆ। ਇਸ ਕਰਕੇ ਜ਼ਰੂਰ ਸੋਚਿਓ ਜੇ ਕਿ ਇੰਨੀ ਉਪਮਾ ਤੇ ਵਡਿਆਈ ਹੋ ਰਹੀ ਆ, ਇਹਦਾ ਲਾਭ ਆਪਾਂ ਸਿੱਖਾਂ ਨੂੰ ਕੀ ਮਿਲੂਗਾ, ਇਹ ਜ਼ਰੂਰ ਸੋਚਿਓ।